ਦੀਨਾਨਗਰ ਥਾਣੇ ਚ ਡੀਐਸਪੀ ਰਜਿੰਦਰ ਮਨਹਾਸ ਨੇ ਸੰਭਾਲਿਆ ਅਹੁਦਾ, ਨਸ਼ਾ ਤਸਕਰਾਂ ਨੂੰ ਸੁਧਰਨ ਦੀ ਕੀਤੀ ਹਦਾਇਤ। ਦੀਨਾਨਗਰ ਥਾਣੇ ਚ ਡੀਐਸਪੀ ਰਜਿੰਦਰ ਮਨਹਾਸ ਨੇ ਅੱਜ ਆਪਣਾ ਅਹੁਦਾ ਸੰਭਾਲਿਆ ਹੈ ਅਤੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਦੌਰਾਨ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਿਆਂ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਲਈ ਪੁਲਿਸ ਦਾ ਸਹਿਯੋਗ ਕਰਨ।
ਦੇਖੋ, ਮੈਂ ਐਜ਼ ਏ ਡੀਐਸਪੀ ਦੀਨਾਨਗਰ ਅਹੁਦਾ ਸੰਭਾਲਿਆ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਜੋ ਸੀਐਮ ਸਾਹਿਬ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਆਪਾਂ ਉੱਤੇ ਜਿਹੜਾ ਵੱਧ ਚੜ੍ਹ ਕੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀ ਨਿਗਰਾਨੀ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਸ ਤੇ ਅੱਗੇ ਵਧਣਾ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਾਂ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ ਹੈ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਉਹਦੀ ਜਿਹੜੀ ਸਹੀ ਜਗ੍ਹਾ ਜੇਲ੍ਹ ਹੈ, ਉੱਥੇ ਪਹੁੰਚਾਇਆ ਜਾਵੇਗਾ। ਇਸ ਤੋਂ ਇਲਾਵਾ ਹੋਰ ਜਿਹੜੇ ਜੋ ਗੁੰਡਾ ਅਨਸਰ ਨੇ, ਜੋ ਆਮ ਪਬਲਿਕ ਨੂੰ ਪਰੇਸ਼ਾਨ ਕਰੇਗਾ, ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਸੋ ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਮੇਰਾ ਨੰਬਰ ਪਬਲਿਕ ਹੈ, ਕੋਈ ਵੀ ਮੈਨੂੰ ਕਾਲ ਕਰ ਸਕਦਾ, ਕਿਸੇ ਟਾਈਮ ਵੀ ਕਾਲ ਕਰ ਸਕਦਾ ਹੈ। ਔਰ ਹਰ ਇੱਕ ਬੰਦੇ ਦਾ ਜਿਹੜਾ ਵੀ ਕੋਈ ਕਾਲ ਕਰੇਗਾ, ਕੋਈ ਇਨਫੋਰਮੇਸ਼ਨ ਦੇਗਾ, ਉਹਦਾ ਨੰਬਰ ਸੀਕ੍ਰੇਟ ਰੱਖਿਆ ਜਾਏਗਾ ਔਰ ਕੋਈ ਵੀ ਕਿਸੇ ਦੀ ਪ੍ਰੋਬਲਮ ਹੈ, ਕੋਈ ਪਰੇਸ਼ਾਨੀ ਹੈ, ਸੋਲਵ ਕੀਤੀ ਜਾਵੇਗੀ। ਬਿਲਕੁਲ, ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਦਿੱਤਾ ਕਿ ਜਿਹੜਾ ਵੀ, ਕਿਉਂਕਿ ਉਹ ਪਾਰਕ ਜਿਹੜੀ ਉਹ ਬੱਚਿਆਂ ਦੇ ਜਾਂ ਬਜ਼ੁਰਗਾਂ ਦੇ ਜਾਂ ਆਮ ਬੰਦਿਆਂ ਦੇ ਸੈਰ ਕਰਨ ਲਈ ਹੈ, ਨਾ ਕਿ ਤਾਸ਼ ਜਾਂ ਜੂਆ ਖੇਡਣ ਲਈ, ਉਹਨੂੰ ਠੀਕ ਕਰਾ ਦਿੱਤਾ ਜਾਏਗਾ।
ਸਰ, ਗੱਲ ਕੀਤੀ ਜਾਵੇ ਤਾਂ ਜਿੱਦਾਂ ਬ੍ਰਹਮਪੁਰ ਥਾਣਾ, ਦੁਰਾਂਗਲਾ ਥਾਣਾ, ਪੁਰਾਣਾ ਸ਼ਾਲਾ ਥਾਣਾ ਵਾ, ਇਹਨਾਂ ਦੇ ਮਾਈਨਿੰਗ ਦਾ ਅੱਜ ਵੀ ਜਿਹੜਾ ਬੋਲਬਾਲਾ ਹੈਗਾ। ਮਾਈਨਿੰਗ ਨੂੰ ਲੈ ਕੇ ਪੁਲਿਸ ਕਿਵੇਂ ਦੀ ਜਿਹੜੀ ਆਪਣੀ ਸਖਤੀ
ਦੇਖੋ, ਕੋਈ ਵੀ ਜੋ ਇਲੀਗਲ ਐਕਟੀਵਿਟੀਜ਼ ਹੈ, ਉਹਨੂੰ ਬੰਦ ਕੀਤਾ ਜਾਵੇਗਾ। ਸੋ ਇਸ ਤੋਂ ਇਲਾਵਾ ਹੋਰ ਵੀ ਜੋ ਕੋਈ ਪ੍ਰੋਬਲਮ ਹੋਏਗੀ, ਉਹ ਆਪਾਂ ਠੀਕ ਕਰਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਆਮ ਲੋਕਾਂ ਨੂੰ ਅਪੀਲ ਇਹੋ ਕਰਾਂਗੇ ਕਿ ਬੇਝਿਜਕ ਹੋ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇਣ। ਔਰ ਦੂਜੀ ਗੱਲ ਇਹ ਹੈ ਵੀ ਤੁਹਾਡੇ ਇਲਾਕੇ 'ਚ ਕੋਈ ਮੂਵਮੈਂਟ ਹੈ, ਕਿ ਬਾਹਰੋਂ ਆ ਕੇ ਕੋਈ ਕਿਰਾਏ ਤੇ ਰਹਿ ਰਿਹਾ ਹੈ, ਕੋਈ ਦੁਕਾਨ ਪਾ ਰਿਹਾ, ਉਸ ਬੰਦੇ ਦੇ ਨਿਗਰਾਨੀ ਰੱਖੋ। ਕੋਈ ਸ਼ੈ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਕੱਪੜਾ ਵੇਚਣ ਆ ਰਿਹਾ ਹੈ, ਕੁਛ ਤਰ੍ਹਾਂ ਦਾ ਵੀ ਕੋਈ ਸਮਾਨ ਵੇਚਣ ਆਉਂਦਾ, ਉਹ ਸਾਡੇ ਮੋਤਬਰਾਂ ਜਾਂ ਸਾਡਾ ਫਰਜ਼ ਬਣਦਾ ਵੀ ਉਹਨੂੰ ਪੁੱਛੀਏ, ਉਹਦੀ ਆਇਡੈਂਟੀਟੀ ਚੈੱਕ ਕਰੀਏ, ਤਾਂ ਕਿ ਕੋਈ ਇਹ ਨਾ ਹੋਏ ਵੀ ਕੋਈ ਬਾਹਰ ਦਾ ਬੰਦਾ ਆ ਕੇ ਸਾਡੀ ਕੋਈ ਰੈਕੀ ਕਰਦਾ ਹੋਏ ਜਾਂ ਕੋਈ ਗੰਦੀ ਨੀਅਤ ਜਾਂ ਬਦਨੀਅਤ ਨਾਲ ਘੁੰਮ ਰਿਹਾ ਹੈ। ਸੋ ਆਮ ਪਬਲਿਕ ਦੀ ਵੀ ਡਿਊਟੀ ਬਣਦੀ ਆ ਕਿ ਕੋਈ ਵੀ ਬਾਹਰੋਂ ਆਉਂਦਾ ਜਾਂ ਠਹਿਰਦਾ, ਉਹਦੀ ਪੁੱਛਗਿੱਛ ਜਾਂ ਉਹਦੀ ਪਹਿਚਾਣ ਪੱਤਰ ਜ਼ਰੂਰ ਲੈਣ। ਨਹੀਂ, ਬਿਲਕੁਲ ਜੀ, ਵੈਸੇ ਵੀ ਰੂਟੀਨ 'ਚ ਐਸਐਸਪੀ ਸਾਹਿਬ ਵੱਲੋਂ ਨਾਕੇ ਆਉਂਦੇ ਆ, ਉਹਨਾਂ ਵੱਲੋਂ ਹਦਾਇਤਾਂ ਆਉਂਦੀਆਂ। ਸੋ ਆਪਾਂ ਇਹ ਯਕੀਨੀ ਬਣਾਵਾਂਗੇ ਵੀ ਟ੍ਰੈਫਿਕ ਸਮੱਸਿਆ ਜਿਹੜੀ ਆ, ਉਹਨੂੰ ਦੂਰ ਕੀਤਾ ਜਾਏ।